ਹੋਲੇ ਮਹੱਲੇ ਤੇ ਜਾ ਰਹੇ ਬੁਲਟ ਸਵਾਰ ਨੌਜਵਾਨਾਂ ਦੀ ਟੈਂਪੂ ਦੇ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਦੌਰਾਨ ਵੱਡਾ ਹਾਦਸਾ ਵਾਪਰਿਆ ਅਤੇ ਇਸ ਦੌਰਾਨ ਦੋ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਬੁਲਟ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਅਤੇ ਦੋ ਛੋਟਾ ਹਾਥੀ ਟੈਂਪੂ 'ਚ ਸਵਾਰ ਸਮੇਤ ਕੁੱਲ ਪੰਜ ਵਿਅਕਤੀ ਨੇ ਉਹ ਜ਼ਖਮੀ ਹੋਏ ਨੇ। ਮੋਟਰਸਾਈਕਲ ਤੇ ਸਵਾਰ ਤਿੰਨ ਜ਼ਖਮੀਆਂ ਦੇ ਵਿੱਚੋਂ ਦੋ ਗੰਭੀਰ ਰੂਪ ਨਾਲ ਜ਼ਖਮੀ ਹੋਏ ਤੇ ਇੱਕ ਨੌਜਵਾਨ ਦੇ ਮਾਮੂਲੀ ਸੱਟਾਂ ਲੱਗੀਆਂ। ਉੱਥੇ ਛੋਟੇ ਹਾਥੀ 'ਚ ਸਵਾਰ ਦੋ ਵਿਅਕਤੀ ਵੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਮਰਾਲਾ ਦੇ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
ਤੇ ਅਸੀਂ ਇੱਧਰੋਂ ਜਾ ਰਹੇ ਹਾਂ ਸਾਈਡ ਤੇ ਜੀ, ਸਾਈਡ ਤੇ ਜਾ ਰਹੇ ਹਾਂ, ਉਧਰੋਂ ਘੁੰਮਦੇ ਘੁਮਾਉਂਦੇ ਆ ਕੇ ਜੀ ਸਿੱਧਾ ਡਾਇਰੈਕਟ ਡਰਾਈਵਰ ਵਾਲੀ ਸੀਟ ਦੇ ਵਿੱਚ ਮਾਰਿਆ ਜਾ ਕੇ।
ਕੀ ਚੀਜ਼ ਵੱਜੀ ਸੀ?
ਹੈ ਜੀ?
ਕਿਹੜਾ ਮੋਟਰਸਾਈਕਲ ਜੀ ਤੁਹਾਡੇ ਚ ਵੱਜਿਆ?
ਉਹ ਮੋਟਰਸਾਈਕਲ ਕਿਹੜਾ ਸੀ ਪਤਾ ਜੀ ਪਤਾ ਕਿਹੜਾ? ਬੁਲਟ ਬੁਲਟ ਮੋਟਰਸਾਈਕਲ ਦੀ ਬੁਲਟ ਹੈ।
ਕਿੰਨੇ ਕੁ ਨੌਜਵਾਨ ਸੀ?
ਉਹ ਤਾਂ ਅਹ, ਹੈਗੇ ਤੇ ਅੱਠ ਦਸ ਬੰਦੇ ਤੇ ਉਹ ਸਾਰੇ ਹੀ। ਉਹ ਪਿੱਛੋਂ ਕਹਿ ਰਹੇ ਨੇ ਉਹਨਾਂ ਨੂੰ ਵੀ ਭਾਈ ਦੇਖ ਕੇ ਚੱਲੋ ਤੁਸੀਂ, ਇੰਨਾ ਹੁੱਲੜਬਾਜੀ ਨਾ ਕਰੋ। ਆ ਕੇ ਧੱਕੇ ਨਾਲੇ ਵਿੱਚ ਅਸੀਂ ਤਾਂ ਸਾਈਡ ਤੇ ਜਾ ਰਹੇ ਹਾਂ ਜਮਾਂ ਜੀ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ?
ਅਸੀਂ ਭਾਰਤ ਨੂੰ ਜਾ ਰਹੇ ਤੇ ਹੁਣ ਜੀ।
ਐਕਸੀਡੈਂਟ ਕਿੱਥੇ ਕੁ ਨੂੰ ਹੋਇਆ?
ਆਹ ਕਰਾਜੀ ਵਾਲ ਕੁੱਲੇ ਵਾਲਾ।
ਹਾਂਜੀ।
ਹਾਂਜੀ।
ਤੇ ਉਹ ਕਿੱਧਰ ਨੂੰ ਆ ਰਹੇ ਸੀ?
ਉਹ ਇੱਧਰ ਨੂੰ ਆ ਰਹੇ ਤੇ ਖੰਨੇ ਤੋਂ। ਖੰਨੇ ਤੋਂ ਸਮਰਾਲੇ ਨੂੰ ਆ ਰਹੇ ਤੇ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਹੋਈ?
ਆ ਹੁਣ ਦੇ ਛੇ ਕੁ ਵਜੇ ਹੋਣਗੇ ਜੀ ਬਸ।
ਤੁਸੀਂ ਕਾਹਦੇ ਚ ਸਵਾਰ ਸੀਗੇ?
ਅਸੀਂ ਸਾਡਾ ਟੈਂਪੂ ਤਾਂ ਛੋਟਾ ਹਾਥੀ।
ਕਿੰਨੇ ਜਣੇ ਸੀਗੇ ਜੀ?
ਅਸੀਂ ਤਾਂ ਦੋਏ ਤੇ, ਇਹ ਚਲਾ ਰਿਹਾ ਤੇ ਮੈਂ ਨਾਲ ਸਾਈਡ ਤੇ ਬੈਠਾ ਸੀ।
ਖੈਰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੋਲੇ ਮਹੱਲੇ ਤੇ ਜਾਣ ਵਾਲੀਆਂ ਸੰਗਤਾਂ ਨੂੰ ਅਤੇ ਨੌਜਵਾਨ ਮੁੰਡਿਆਂ ਨੂੰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ ਤਾਂ ਕਿ ਕੋਈ ਹਾਦਸੇ ਦਾ ਕਾਰਨ ਨਾ ਬਣੇ। Bureau report, star news.